A B P Sanjha ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਮਨਜੀਤ ਧਨੇਰ ਸਾਡੇ ਨਾਲ ਜੁੜੇ ਨੇ। ਅੱਜ ਮਨਜੀਤ ਧਨੇਰ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਧਨੇਰ ਸਾਹਿਬ, ਕਿਉਂ ਨਹੀਂ ਕਿਸਾਨ ਆਗੂ ਏਕਤਾ ਕਰਕੇ ਇੱਕ ਮੰਚ ਤੇ ਇਕੱਠੇ ਹੁੰਦੇ?
ਦੇਖੋ, ਇਹ ਵੱਖੋ ਵੱਖਰਾ ਸਵਾਲ ਹੈ, ਹਰੇਕ ਜਥੇਬੰਦੀ ਨੂੰ ਆਪਦੇ ਢੰਗ ਨਾਲ ਲੜਨ ਦਾ ਅਧਿਕਾਰ ਹੈ। ਅਸੀਂ ਕੋਸ਼ਿਸ਼ਾਂ 'ਚ ਲੱਗੇ ਹੋਏ ਹਾਂ ਵੀ ਪਹਿਲਾਂ ਵਰਗਾ ਐਸਕੇਐਮ ਨੂੰ ਮਜ਼ਬੂਤ ਕੀਤਾ ਜਾਵੇ। ਠੀਕ, ਜਿੱਥੋਂ ਤੱਕ ਇਹਨਾਂ ਦੀ ਲੜਾਈ ਦਾ ਸਵਾਲ ਹੈ, ਅਸੀਂ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਸਮਝਦੇ ਹਾਂ। ਜਿੱਥੇ ਇਹਨਾਂ ਤੇ ਜ਼ਬਰ ਹੋਇਆ, ਜ਼ਬਰ ਦਾ ਅਸੀਂ ਟਾਕਰਾ ਕੀਤਾ। ਢਾਈ ਮਹੀਨੇ ਅਸੀਂ ਡੱਬ ਵਾਲੀ ਇਕੱਲੀ ਜਥੇਬੰਦੀ ਨੇ ਇਹਨਾਂ ਦੇ ਹੱਕ 'ਚ ਮੋਰਚਾ ਲਾਇਆ ਸੀ। ਹੁਣ ਵੀ ਜਦੋਂ ਜ਼ਬਰ ਹੁੰਦਾ, ਸਰਕਾਰ ਦੀਆਂ ਅਰਥੀਆਂ ਸਾੜੀਆਂ। ਅੱਜ ਵੀ ਸਾਡਾ ਸਰਕਾਰ ਨੂੰ ਚੈਲੰਜ ਆ ਵੀ ਇਹ ਕੰਧ ਤੇ ਲਿਖਿਆ ਪੜ੍ਹੇ, ਇਹਨਾਂ ਦੀਆਂ ਮੰਗਾਂ ਮਨਜ਼ੂਰ ਕਰੇ। ਕੋਈ ਮਤਲਬ ਜਿਹੜੀ ਜਾਨ ਜਾਂਦੀ ਆ ਨਹੱਕੀ, ਕਿਉਂਕਿ ਇਹ ਜੀ ਸਰਕਾਰ ਤੋਂ ਬਹੁਤ ਘੱਟ ਆਸ ਰੱਖੀ ਜਾ ਸਕਦੀ ਆ, ਪਰ ਫਿਰ ਵੀ ਅਸੀਂ ਚੈਲੰਜ ਕਰਦੇ ਹਾਂ ਸਰਕਾਰ ਨੂੰ, ਜੇ ਕੋਈ ਹਵੀ ਨਵੀ ਹੁੰਦੀ ਆ ਤਾਂ ਇਹਦਾ ਬਹੁਤ ਵੱਡਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ।
ਧਨੇਰ ਸਾਹਿਬ, ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਬਿਆਨ ਆਇਆ ਕਿ ਏਕਤਾ ਕਰ ਲੈਣੀ ਚਾਹੀਦੀ ਹੈ, ਹੁਣ ਏਕਤਾ ਦਾ ਸਮਾਂ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਕੋਈ ਗਲਤ ਗੱਲ ਨਹੀਂ ਕਹਿ ਰਹੇ, ਕਰਨੀ ਚਾਹੀਦੀ ਏਕਤਾ, ਪਰ ਹਾਲ ਦੀ ਘੜੀ ਜੇ ਤਾਲਮੇਲਵਾ ਵੀ ਚੱਲ ਰਿਹਾ, ਜਿਵੇਂ ਤਾਲਮੇਲਵਾ ਵੀ ਚਲਾਇਆ ਜਾ ਸਕਦਾ, ਕਿਉਂਕਿ ਜਿਹੜੇ ਸੰਘਰਸ਼ਾਂ ਦੇ ਢੰਗਾਂ ਤੇ ਅਜੇ ਸਾਡੇ ਵਖਰੇਵੇਂ ਹੈਗੇ ਆ।
ਕੀ ਕੀ ਏਕਤਾ ਦੀ ਗੱਲ ਅੱਜ ਚੱਲ ਸਕਦੀ ਹੈ? ਟਿਕੈਤ ਸਾਹਿਬ ਵੀ ਪਹੁੰਚੇ ਨੇ।
ਹਰ ਰੋਜ਼ ਹਰ ਰੋਜ਼ ਹੀ ਚੱਲਦੀ ਆ, ਸਾਡੀਆਂ ਕਮੇਟੀਆਂ ਬਣਾਈਆਂ ਹੋਈਆਂ, ਕਮੇਟੀਆਂ ਰਾਹੀਂ ਗੱਲਬਾਤ ਚੱਲਦੀ ਆ।
ਤੁਸੀਂ ਗੱਲਬਾਤ ਦੀ ਗੱਲ ਕਹੀ ਹੈ ਕਿ ਗੱਲਬਾਤ ਚੱਲ ਸਕਦੀ ਹੈ, ਕੀ ਉਦੋਂ ਤੱਕ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਗਈ ਤਾਂ ਫਿਰ ਉਸ ਕਮੇਟੀ ਦਾ ਕੀ ਰੋਲ ਰਹਿ ਜਾਊ?
ਦੇਖੋ, ਇਹ ਸੰਘਰਸ਼ਾਂ ਦੇ ਵਿੱਚ ਸ਼ਹਾਦਤਾਂ ਹੁੰਦੀਆਂ ਆਈਆਂ, ਪਹਿਲਾਂ ਵੀ ਅੱਠ ਸੌ ਸ਼ਹਾਦਤ ਹੋਈ ਆ, ਇਸ ਗੱਲ ਤੇ ਹੋਈ ਹੈ, ਪਰ ਅਸੀਂ ਭਾਵੇਂ ਇਸ ਰਾਹ ਨੂੰ ਨਾ, ਨਾ ਠੀਕ ਵੀ ਸਮਝਦੇ ਹੋਈਏ, ਮਤਲਬ ਸਰਕਾਰਾਂ ਤੇ ਇਹ ਗੱਲ ਨਹੀਂ, ਪਹਿਲਾਂ ਅੱਠ ਸੌ ਬੰਦਾ ਸਾਡਾ ਸ਼ਹੀਦ ਹੋਇਆ, ਪਰ ਫੇਰ ਵੀ ਜਿਵੇਂ ਇਹਨਾਂ ਨੇ ਚੁਣਿਆ ਉਹ ਲੜੀ ਨਾਲ ਲੜੀ ਲੱਗਦੀ ਜਾਊਗੀ ਤੇ ਚੰਗਿਆੜੀ ਬਣੂਗੀ।
ਧਨੇਰ ਸਾਹਿਬ, ਐਜੀਟੇਸ਼ਨਾਂ ਦਾ ਤੁਹਾਨੂੰ ਤਜਰਬਾ ਬਹੁਤ ਹੈ, ਡੱਲੇਵਾਲ ਸਾਹਿਬ ਨੂੰ ਵੀ ਬਹੁਤ ਤਜਰਬਾ ਹੈ, ਵੀਹ ਸੌ ਵੀਹ ਦਾ ਅੰਦੋਲਨ ਇਕੱਠਿਆਂ ਲੜਦੇ ਹੋ, ਵਖਰੇਵੇਂ ਕਿੱਥੇ ਆ ਗਏ? ਲੜਾਈ ਇੱਕ ਹੈ, ਮੁਕਾਮ ਇੱਕ ਹੈ, ਉਸੇ ਗੱਲ ਤੇ ਤੁਸੀਂ ਲੜਾਈ ਲੜਦੇ ਹੋ, ਉਸੇ ਗੱਲ ਤੇ ਡੱਲੇਵਾਲ ਸਾਹਿਬ ਡਟੇ ਹੋਏ ਨੇ, ਪੰਧੇਰ ਸਾਹਿਬ ਡਟੇ ਹੋਏ ਨੇ। ਕੀ ਈਗੋ ਹੈ ਅਗਵਾਈ ਨੂੰ ਲੈ ਕੇ?
ਨਹੀਂ, ਮੈਂ ਈਗੋ ਦੀ ਗੱਲ ਨਹੀਂ ਕਿਸੇ ਦੀ ਕਰੂੰਗਾ, ਕਿਉਂਕਿ ਮੇਰਾ ਆਪਦਾ ਤਜਰਬਾ ਪੱਚੀ ਛੱਬੀ ਸਾਲ ਦਾ ਸਾਂਝੇ ਸੰਘਰਸ਼ਾਂ ਦਾ, ਜਿਹਦੀ ਅਖੀਰ ਤੇ ਜਿੱਤ ਇਹ ਹੋਈ ਸੀ ਸਾਂਝੇ ਸੰਘਰਸ਼, ਜਦੋਂ ਮੈਨੂੰ ਸੁਪਰੀਮ ਕੋਰਟ ਨੇ ਝੂਠੇ ਕਤਲ ਕੇਸ ਦੇ ਵਿੱਚ ਉਮਰ ਕੈਦ ਕਰਕੇ ਜੇਲ੍ਹ 'ਚ ਤੁੰਨਿਆ ਸੀ, ਤਾਂ ਜਿਹੜੀਆਂ ਬਿਆਲੀ ਜਥੇਬੰਦੀਆਂ ਦਾ ਸਾਂਝਾ ਮੰਚ ਸੀ ਉਹ ਮਨਜੀਤ ਧਨੇਰ ਨੂੰ ਬਾਹਰ ਕੱਢ ਕੇ ਲਿਆਈ ਹੈ। ਉਦੋਂ ਵੀ ਕਈ ਜਥੇਬੰਦੀਆਂ ਨੂੰ ਭੁਲੇਖਾ ਸੀ ਵੀ ਇਹ ਤਾਂ ਹੋ ਨਹੀਂ ਸਕਦਾ, ਹੋਇਆ। ਹੁਣ ਵੀ ਜਿਹੜੀ ਈਗੋ ਵਾਲੀ ਗੱਲ ਖਤਮ ਕਰਕੇ ਘੱਟੋ ਘੱਟ ਸਮਝ ਤੇ ਸਾਂਝਾ ਥੜਾ ਉਸਾਰੇ ਬਿਨਾਂ, ਮੈਂ ਤਾਂ ਇੱਥੋਂ ਵੀ ਕਹੂੰਗਾ ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਵੀ ਸਾਂਝਾ ਥੜਾ ਜਿੰਨਾ ਚਿਰ ਉਸਾਰਿਆ ਨਹੀਂ ਜਾਂਦਾ, ਓਨਾ ਚਿਰ ਮੋਦੀ ਹਕੂਮਤ ਦੇ ਦੰਦ ਆ ਜਿਹੜੇ ਤੂੰ ਤਿੱਖੇ ਹੁੰਦੇ ਰਹਿਣਗੇ।
ਐਲਾਨ ਹੋ ਸਕਦਾ ਕੋਈ ਅੱਜ ਜਿਸ ਤਰ੍ਹਾਂ ਦੇ ਆਗੂ ਇਕੱਠੇ ਹੋਏ ਨੇ?
ਦੇਖੋ, ਅੱਜ ਜੇ ਇਹ ਇਕੱਲੇ ਕਹਿੰਦੇ ਦਾ ਐਲਾਨ ਕਰਨ ਦਾ ਨਹੀਂ ਹੈਗਾ, ਇਸ ਤੇ ਚੱਲਦੀਆਂ, ਮਤਲਬ ਉਦੋਂ ਵੀ ਦੇਖੋ ਜਦੋਂ ਇਹ ਇੱਧਰ ਆਏ ਨੇ, ਅਸੀਂ ਉਦੋਂ ਵੀ ਭਾਰਤ ਪੱਧਰ ਦਾ ਸੱਦਾ ਦਿੱਤਾ, ਭਾਰਤ ਬੰਦ ਹੋਇਆ ਸੋਲਾਂ ਤਰੀਕ ਨੂੰ, ਇਹ ਤੇਰਾਂ ਤੋਂ ਬੈਠੇ ਆ, ਉਦੋਂ ਤੋਂ ਲਾ ਕੇ ਕੋਸ਼ਿਸ਼ਾਂ ਜਾਰੀ ਨੇ, ਕਮੇਟੀਆਂ ਸਾਂਝੀਆਂ ਬਣੀਆਂ ਹੋਈਆਂ, ਉਹ ਆਸ ਕਰੋ ਵੀ ਕੋਈ ਦਿਨ ਵਧੀਆ ਆਊਗਾ।
ਇੱਕ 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 ਆਖਰੀ ਸਵਾਲ ਹੈ, ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਚਿੰਤਾ ਜ਼ਾਹਿਰ ਕੀਤੀ ਹੈ ਕਿ ਜਿਹੜੇ ਤਿੰਨ ਕਾਨੂੰਨ ਮੋਦੀ ਸਰਕਾਰ ਨੇ ਵਾਪਸ ਲੈ ਰਹੇ ਸੀ ਲਏ ਸੀਗੇ, ਉਹ ਲਾਗੂ ਕਰਨ ਜਾ ਰਹੀ ਹੈ, ਇਹਦੇ ਬਾਰੇ ਤੁਹਾਡੇ?
ਉਹ ਤਾਂ ਆ ਗਏ ਜੀ, ਉਹ ਤਾਂ ਸੂਬਿਆਂ ਨੂੰ ਆ ਗਏ, ਉਹਨਾਂ ਤੇ ਵੀ ਲੜਾਈ ਲੜਨ ਦੀ ਲੋੜ ਹੈ। ਇਸ ਐਸਕੇਐਮ ਦੀ ਆ ਮੀਟਿੰਗ ਦੇ ਵਿੱਚ ਅਸੀਂ ਤੈਅ ਕਰ ਲਿਆ ਵੀ ਜਿਹੜੀ Punjab ਸਰਕਾਰ ਮੌਜ ਨਾਲ ਚੁੱਪ ਸਾਧੀ ਬੈਠੀ ਹੈ, ਉਹਨੂੰ ਵੀ ਵਕਤ ਪਾਵਾਂਗੇ ਛੇਤੀ। Punjab ਦੀਆਂ ਮੰਗਾਂ ਤੇ ਵੀ ਚੰਡੀਗੜ੍ਹ 'ਚ ਭਖਾਇਆ ਜਾਊਗਾ ਤੇ ਹੌਲੀ ਹੌਲੀ ਏਕਾ ਸਾਰ ਕੇ ਦਿੱਲੀ ਨੂੰ ਵੀ।
ਕਿਸਾਨ ਕਿਤੇ ਨਾ ਕਿਤੇ ਜਾ ਕੇ ਵੀਹ ਸੌ ਵੀਹ ਮੋਰਚੇ ਨੂੰ ਇੱਕ ਤਰ੍ਹਾਂ ਤੁਸੀਂ ਤਾਂ ਉਹਨੂੰ ਸਫਲਤਾ ਦੱਸ ਰਹੇ ਹੋ, ਕਿਸਾਨ ਕਹਿ ਰਹੇ ਨੇ ਕਿ ਸਫਲ ਨਹੀਂ ਹੋਇਆ। ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਬਿਆਨ ਦੇਣਾ ਪੈ ਗਿਆ ਕਿ ਕਾਨੂੰਨ ਲਾਗੂ ਹੋ ਰਹੇ ਨੇ, ਫਿਰ ਜਿੱਤਿਆ ਫਿਰ ਫਿਰ ਜਿੱਤਿਆ ਕੀ?
ਵੀਰੇ ਜ਼ਿਆਦਾ ਤੁਹਾਡੇ ਸਮਝਣ 'ਚ ਫਰਕ ਹੈ। ਮੈਂ ਜਿਹੜੀ ਇਹ ਗੱਲ ਕਹਿੰਦਾ ਵੀ ਜਿਹੜਾ ਉਦੋਂ ਵਾਪਸ ਕਰਾਏ ਸੀ ਉਹ ਸਰਕਾਰਾਂ ਮਤਲਬ ਸੂਬਿਆਂ ਦੀਆਂ ਸਰਕਾਰਾਂ ਰਾਹੀਂ ਲਾਗੂ ਕਰਾਉਣ ਲੱਗਿਆ। ਮੈਂ ਕਦੋਂ ਕਹਿੰਦਾ ਵੀ ਜਿੱਤ ਗਏ? ਮੈਂ ਤਾਂ ਕਹਿੰਦਾ ਉਹ ਦੁਬਾਰੇ ਫੇਰ ਖੜਾ ਸਵਾਲ, ਰੌਲਾ ਸਾਡੀ ਏਕਤਾ ਮੰਗਦਾ, ਸਾਰਾ ਕੁਛ ਸਾਡੀ ਯੂਨਿਟੀ ਦੀ ਮੰਗ ਕਰਦਾ।
ਸੋ Manjeet Dhaner ਸੀਗੇ। ਵਖਰੇਵੇਂ ਹਜੇ ਵੀ ਕਿਤੇ ਨਾ ਕਿਤੇ ਬਰਕਰਾਰ ਨੇ। ਜਿਸ ਤਰ੍ਹਾਂ ਦੀ ਕਿਸਾਨਾਂ ਦੀ ਆਵਾਜ਼ ਹੈ, ਜਿਸ ਤਰ੍ਹਾਂ ਦੀ ਪਿੰਡਾਂ ਦੇ ਵਿੱਚੋਂ ਆਵਾਜ਼ ਆ ਰਹੀ ਹੈ, ਜਿਸ ਤਰ੍ਹਾਂ ਦੇ ਅੰਦੋਲਨ ਦੇ ਵਿੱਚ ਕਿਸਾਨ ਨੇ, ਉਹ ਕਹਿੰਦੇ ਨੇ ਕਿ ਏਕਤਾ ਹੋਣੀ ਚਾਹੀਦੀ ਹੈ, ਪਰ ਈਗੋ ਹਜੇ ਵੀ ਕਿਤੇ ਨਾ ਕਿਤੇ ਜਾ ਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿੱਚ ਬਰਕਰਾਰ ਹੈ। ਤੁਸੀਂ A B P Sanjha ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਦੀ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।